Hello guys, welcome to my YouTube channel Pratibha nursing officer. ਅੱਜ ਆਪਾਂ ਗੱਲ ਕਰਾਂਗੇ ਸ਼ਬਦ ਬੋਧ ਦੀ। ਭਾਸ਼ਾ ਦੀ ਸਭ ਤੋਂ ਛੋਟੀ ਤੋਂ ਛੋਟੀ ਸੁਤੰਤਰ ਇਕਾਈ ਨੂੰ ਕੀ ਬੋਲਦੇ ਹਾਂ? ਸ਼ਬਦ ਬੋਧ ਬੋਲਦੇ ਹਾਂ। ਅਰਥ ਦੀ ਦ੍ਰਿਸ਼ਟੀ ਤੋਂ ਸ਼ਬਦਾਂ ਦੀ ਵੰਡ। ਆਪਾਂ ਅਰਥ ਦੀ ਦ੍ਰਿਸ਼ਟੀ ਤੋਂ ਸ਼ਬਦਾਂ ਦੀ ਵੰਡ ਕਰਾਂਗੇ। ਤਿੰਨ ਤਰੀਕਿਆਂ ਨਾਲ ਆਪਾਂ ਵੰਡ ਕਰ ਸਕਦੇ ਹਾਂ: ਸਾਰਥਕ, ਨਿਰਾਰਥਕ। ਨਿਰਾਰਥਕ ਸ਼ਬਦ ਹੁੰਦੇ ਆ, ਤਤਸਮ, ਤਦਭਵ ਸ਼ਬਦ ਹੁੰਦੇ ਆ ਤੇ ਵਿਕਾਰੀ ਤੇ ਅਵਿਕਾਰੀ ਜਿਹੜੇ ਸ਼ਬਦ ਹੁੰਦੇ ਆ। ਪਹਿਲਾਂ ਆਪਾਂ ਕਰਾਂਗੇ ਸਧਾਰਨ ਸਾਰਥਕ ਤੇ ਨਿਰਾਰਥਕ। ਸਾਰਥਕ ਸ਼ਬਦ ਉਹ ਹੁੰਦੇ ਜਿਹੜੇ ਸ਼ਬਦਾਂ ਦਾ ਆਪਣੇ ਅਰਥ ਹੁੰਦੇ ਆ, ਜਿਵੇਂ ਮੇਜ਼, ਮੇਜ, ਕੁਰਸੀ, ਕਿਤਾਬ, ਇਹ ਸਾਰੇ ਹੋ ਗਏ ਸਾਰਥਕ, ਜਿਨ੍ਹਾਂ ਦਾ ਕੋਈ ਆਪਣਾ ਮਤਲਬ ਹੁੰਦਾ ਹੈ। ਨਿਰਾਰਥਕ ਉਹ ਹੁੰਦੇ ਆ ਜਿਹੜੇ ਸ਼ਬਦਾਂ ਦਾ ਕੋਈ ਮਤਲਬ ਨਹੀਂ ਹੁੰਦਾ, ਬਸ ਵੈਸੇ ਹੀ ਲਗਾਏ ਜਾਂਦੇ ਆ, ਆਪਾਂ ਯੂਜ਼ ਕਰ ਲੈਂਦੇ ਵੀ। ਚਾਹ, ਚੂਹ, ਚੂਹ ਦਾ ਕੋਈ ਮਤਲਬ ਨਹੀਂ ਹੁੰਦਾ। ਰੋਟੀ, ਰਾਟੀ, ਰਾਟੀ ਦਾ ਕੋਈ ਮਤਲਬ ਨਹੀਂ ਹੁੰਦਾ। ਪਾਣੀ, ਧਾਣੀ, ਧਾਣੀ ਦਾ ਵੀ ਕੋਈ ਮਤਲਬ ਨਹੀਂ ਹੁੰਦਾ। ਇਸ ਤਰ੍ਹਾਂ ਹੁੰਦੇ ਨਿਰਾਰਥਕ। ਉਤਪਤੀ ਦੀ ਦ੍ਰਿਸ਼ਟੀ ਤੋਂ ਸ਼ਬਦਾਂ ਦੀ ਵੰਡ ਤਤਸਮ ਤੇ ਤਦਭਵ ਹੁੰਦੇ ਆ। ਤਤਸਮ ਸ਼ਬਦ ਉਹ ਹੁੰਦੇ ਨੇ ਜਦੋਂ ਇੱਕ ਭਾਸ਼ਾ ਵਿੱਚ ਕਿਸੇ ਹੋਰ ਸ਼ਬਦ ਨੂੰ ਸ਼ਾਮਿਲ ਕਰ ਲਿਆ ਜਾਂਦਾ ਹੈ, ਜਿਵੇਂ ਕਿ ਕਾਰ, ਸਕੂਲ, ਸ਼ਕਤੀ, ਤਰੀਕ ਜਾਂ ਚਸ਼ਮਾ। ਜਿਵੇਂ ਹਿੰਦੀ ਵਿੱਚ ਵੀ ਆਪਾਂ ਕਾਰ ਨੂੰ ਕਾਰ ਹੀ ਕਹਿੰਦੇ ਹਾਂ, ਸਕੂਲ ਨੂੰ ਵੀ ਸਕੂਲ ਕਹਿੰਦੇ ਹਾਂ। ਹਿੰਦੀ 'ਚ ਸ਼ਕਤੀ ਨੂੰ ਵੀ ਆਪਾਂ ਸ਼ਕਤੀ ਕਹਿੰਦੇ ਹਾਂ, ਤਾਰੀਖ ਨੂੰ ਵੀ ਤਰੀਕ ਕਹਿੰਦੇ ਹਾਂ ਤੇ ਚਸ਼ਮੇ ਨੂੰ ਵੀ ਆਪਾਂ ਚਸ਼ਮਾ ਕਹਿੰਦੇ ਹਾਂ। ਪੰਜਾਬੀ 'ਚ ਵੀ ਆਪਾਂ ਚਸ਼ਮਾ ਕਹਿੰਦੇ ਹਾਂ। ਇਹ ਹੋ ਗਏ ਤਤਸਮ। ਤਦਭਵ ਉਹ ਹੁੰਦੇ ਆ ਜਿਹੜੇ ਸ਼ਬਦਾਂ ਨੂੰ ਕਿਸੇ ਹੋਰ ਭਾਸ਼ਾ ਤੋਂ ਲੈ ਕੇ ਉਹਨਾਂ ਦਾ ਰੂਪ ਬਦਲ ਕੇ ਵਰਤਿਆ ਜਾਵੇ। ਜਿਵੇਂ ਕਿ ਹਿੰਦੀ 'ਚ ਆਪਾਂ ਕਹਿ ਦਿੰਦੇ ਹਾਂ ਸੈਕਰੇਟਰੀ ਤੇ ਪੰਜਾਬੀ 'ਚ ਆਪਾਂ ਕਹਿ ਦਿੰਦੇ ਸੈਕਟਰੀ। ਹਿੰਦੀ 'ਚ ਆਪਾਂ ਕਹਿ ਦਿੰਦੇ ਲਕਸ਼ਮੀ ਤੇ ਪੰਜਾਬੀ 'ਚ ਆਪਾਂ ਕਹਿ ਦਿੰਦੇ ਲక్ష్ਮੀ। ਇਸ ਤਰ੍ਹਾਂ ਤਤਸਮ ਤੇ ਤਦਭਵ। ਰੂਪ ਦੇ ਆਧਾਰ ਤੇ ਕਿਸ ਤਰ੍ਹਾਂ ਹੁੰਦੇ? ਵਿਕਾਰੀ ਤੇ ਅਵਿਕਾਰੀ ਹੁੰਦੇ ਆ। ਜਿਹੜੇ ਸ਼ਬਦਾਂ ਦੇ ਰੂਪ ਵਿੱਚ ਕੋਈ ਨਾ ਕੋਈ ਪਰਿਵਰਤਨ ਹੁੰਦਾ ਹੈ, ਉਹਨੂੰ ਵਿਕਾਰੀ ਸ਼ਬਦ ਕਹਿੰਦੇ ਹੈ। ਜਿਵੇਂ ਕਿ ਘੋੜਾ ਦਾ ਘੋੜੇ, ਕੁੜੀ ਦਾ ਕੁੜੀਓ ਜਾਂ ਕੁੜੀਆਂ, ਕੁਛ ਵੀ ਆਪਾਂ ਕਹਿ ਦਿੰਦੇ ਹਾਂ, ਕੁੜੀਓ ਗੱਲ ਸੁਣੋ ਜਾਂ ਕੁਛ ਵੀ। ਅਵਿਕਾਰੀ ਸ਼ਬਦ ਕਈ ਹੁੰਦੇ ਆ ਜਿਹੜੇ ਸ਼ਬਦਾਂ ਦੇ ਵਿੱਚ ਕੋਈ ਵੀ, ਸ਼ਬਦਾਂ ਦੇ ਰੂਪ ਵਿੱਚ ਕੋਈ ਵੀ ਪਰਿਵਰਤਨ ਨਹੀਂ ਹੁੰਦਾ, ਮਤਲਬ ਕਿ ਜਿਵੇਂ ਯੋਜਕ ਹੁੰਦੇ ਆ ਜਿਹੜੇ, ਜਿਵੇਂ ਕਿ ਨੇ, ਨੀ, ਪਰ, ਤੋਂ, ਫਿਰ, ਇਸ ਤਰ੍ਹਾਂ ਇਹ ਯੋਜਕ ਵੀ ਹੁੰਦੇ ਆ, ਠੀਕ ਹੈ। ਫਿਰ ਇਸ ਦੇ ਵਿੱਚ ਆਪਾਂ ਨੂੰ ਆਏਗਾ ਸ਼ੁੱਧ ਸ਼ਬਦ, ਸ਼ੁੱਧ ਤੇ ਅਸ਼ੁੱਧ। ਆਪਾਂ ਨੂੰ ਪੇਪਰ ਵਿੱਚ ਕੁਐਸਚਨ ਆਉਂਦਾ ਹੁੰਦਾ ਹੈ, ਉਹਨਾਂ ਨੇ ਅਸ਼ੁੱਧ ਸ਼ਬਦ ਦਿੱਤਾ ਹੁੰਦਾ ਤੇ ਆਪਾਂ ਉਹਨੂੰ ਸ਼ੁੱਧ ਕਰਕੇ ਲਿਖਣਾ ਹੁੰਦਾ। ਜਿਵੇਂ ਆ ਵੇਖੋ, ਨੀਚੇ ਮੈਂ ਦੱਸਿਆ ਹੋਇਆ ਤਾਂ ਦੋ ਤਿੰਨ ਸ਼ਬਦ ਐਗਜ਼ਾਮਪਲਾਂ ਲਿਖੀਆਂ। ਜਸਟ ਵੈਸੇ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਆਪਾਂ ਨੂੰ ਐਵੇਂ ਵੀ ਕੁਐਸਚਨ ਬਣ ਕੇ ਆ ਜਾਂਦਾ। ਸ਼ੁੱਧ ਸ਼ਬਦ ਲਿਖ ਦੇਣਗੇ, ਜਿਵੇਂ ਸਾਕਾਰ ਲਿਖ ਦੇਣਗੇ, ਸਾਕਾਰ, ਤੇ ਸਾਕਾਰ ਨੂੰ ਆਪਾਂ ਪੰਜਾਬੀ 'ਚ ਸਕਾਰ ਲਿਖਣਾ ਹੈ, ਸੱਸਾ ਕੱਕੇ ਕੰਨਾ ਰਾਰਾ, ਸਕਾਰ। ਜਿਵੇਂ ਆਪਾਂ ਆਵਾਜ਼, ਉਹ ਉੱਥੇ ਸ਼ਬਦ ਉੱਥੇ ਲਿਖਿਆ ਹੋਏਗਾ ਅਸ਼ੁੱਧ ਆਵਾਜ਼, ਆਪਾਂ ਕੀ ਲਿਖਣਾ? ਆਵਾਜ਼, ਠੀਕ ਹੈ। ਇਸ ਤਰ੍ਹਾਂ ਉਹ ਐਦਾਂ ਪੇਪਰ ਵਿੱਚ ਕੁਐਸਚਨ ਬਹੁਤ ਸਾਰੇ ਦੋ ਤਿੰਨ ਬਣ ਕੇ ਆ ਜਾਂਦੇ ਵੀ ਅਸ਼ੁੱਧ ਰੂਪ ਦਿੱਤਾ ਹੋਏਗਾ, ਮਤਲਬ ਗਲਤ ਦਿੱਤਾ ਹੋਏਗਾ, ਉਹਨੂੰ ਸਹੀ ਕਰਕੇ ਲਿਖਣਾ ਹੋਏਗਾ। ਇਹ ਹੁੰਦੇ ਸ਼ੁੱਧ ਅਸ਼ੁੱਧ। ਇਸ ਤਰ੍ਹਾਂ ਮੇਰੀ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਜਿਹੜੀਆਂ ਅੱਛੀਆਂ ਅੱਛੀਆਂ ਵੀਡੀਓਜ਼ ਮਿਲਦੀਆਂ ਰਹਿਣ। Thank you.